ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ Kaur Sandhu Boutique ਸੈਂਟਰ ਤੇ ਹਨਾ ਜਿਹੜੇ ਕੱਪੜੇ ਆਏ ਆ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਕਿਉਂਕਿ 10-15 ਦਿਨ ਹੋ ਗਏ ਜੀ ਆਪਣੇ ਕੋਲ ਕਾਟਨ ਦਾ ਕੱਪੜਾ ਆ ਰਿਹਾ ਹੈਗਾ, ਵਿਕ ਵੀ ਰਿਹਾ ਹੈਗਾ ਵਧੀਆ, ਕਿਉਂਕਿ ਹੁਣ ਧੁੱਪਾਂ ਪੈਣ ਲੱਗ ਗਈਆਂ ਜੀ। ਹੁਣ ਇੱਕੋ ਲਖਤ ਨਾ ਕਾਟਨ ਦੇ ਕੱਪੜਿਆਂ ਦਾ ਜਿਹੜਾ ਹੈਗਾ ਸਾਰਾ ਆਪਣੇ ਕੋਲੇ ਪਹੁੰਚ ਗਿਆ ਸਟਾਕ, ਤੇ ਆਪਾਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ ਹਨਾ ਜੀ ਵੀਡੀਓ ਦੇ ਉੱਪਰ ਕਿ ਐਡਰੈਸ ਦੱਸੋ, ਆਪਣਾ ਐਡਰੈਸ ਦੱਸੋ। ਤੇ ਕਿਉਂਕਿ ਪਿੰਡ ਦੇ ਵਿੱਚ ਆਲੇ ਦੁਆਲੇ ਤਾਂ ਬਾਕੀ ਸਾਰਿਆਂ ਨੂੰ ਪਤਾ ਹੀ ਹੈ, ਜੇ ਕਈ ਵਾਰੀ ਕੋਈ ਨਵਾਂ ਬਲੌਗ ਦੇਖਦਾ ਉਹ ਦੱਸਣਾ ਆਪਣਾ ਜ਼ਰੂਰੀ ਹੈ ਜੀ। ਤੇ ਆਪਣਾ ਪਿੰਡ ਹੈਗਾ ਜੀ ਬਾਦਸ਼ਾਹਪੁਰ, ਆਪਣੇ ਪਿੰਡ ਦੇ ਵਿੱਚ ਹੀ ਦੁਕਾਨ ਹੈਗੀ ਕੱਪੜੇ ਦੀ। ਤੇ ਜਿਹੜਾ ਹੈਗਾ ਪਿੰਡ ਆਪਣਾ ਧੂਰੀ ਤੋਂ ਸ਼ੇਰਪੁਰ ਦੇ ਵਿੱਚ ਜੀ ਆਪਣਾ ਪਿੰਡ ਪੈ ਜਾਂਦਾ। ਜੇ ਤੁਸੀਂ ਆਲੇ ਦੁਆਲੇ ਪਿੰਡ ਦੇਖੋ ਤਾਂ ਇੱਕ ਸਾਈਡ ਆਪਣੇ ਰਣੀਕੇ ਪਿੰਡ ਰਹਿ ਜਾਂਦਾ, ਇੱਕ ਸਾਈਡ ਰਹਿ ਜਾਂਦਾ ਜੀ ਘਨੌਰੀ ਕਲਾਂ, ਆਪਣਾ ਵਿੱਚ ਇਹਨਾਂ ਦੇ ਵਿੱਚ ਪਿੰਡ ਆ ਜਾਂਦਾ। ਬਾਦਸ਼ਾਹਪੁਰ ਆਪਣਾ ਪਿੰਡ ਹੈ। ਜਿਹਨੇ ਕੱਪੜੇ ਖਰੀਦਣੇ ਨੇ ਉਹ ਖਰੀਦ ਸਕਦੇ ਹੋ ਤੁਸੀਂ, ਸਾਡੇ ਸ਼ਾਪ ਤੇ ਆ ਕੇ ਕੱਪੜਾ ਖਰੀਦ ਸਕਦੇ ਹੋ। Kaur Sandhu Boutique ਸੈਂਟਰ ਆਪਣੀ ਸ਼ਾਪ ਦਾ ਨਾਮ ਹੈ ਜੀ। ਤੁਸੀਂ ਉੱਥੇ ਆ ਕੇ, ਆਪਣੇ ਬਾਹਰ ਜਿਹੜੇ ਹੈਗੇ ਬੈਨਰ ਵੀ ਲੱਗੇ ਹੋਏ ਆ, ਤੇ ਆ ਕੇ ਤੁਸੀਂ ਸਾਡੇ ਨਾਲ ਗੱਲ ਕਰਕੇ ਵੀ ਆ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਹੈ, ਕੌਰ ਸੰਧੂ ਬਲੌਗ ਦੇ ਨਾਮ ਤੋਂ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਤੁਸੀਂ ਸਾਨੂੰ ਮੈਸੇਜ ਵਗੈਰਾ ਕਰ ਸਕਦੇ ਹੋ ਹਨਾ, ਜਾਂ ਸਾਡੇ ਨਾਲ ਗੱਲ ਕਰ ਸਕਦੇ ਹੋ। ਕਈ ਵਾਰੀ ਪਰਾਂ ਉਰਾਂ ਹੁੰਦੇ ਆ, ਵੈਸੇ ਤਾਂ ਸ਼ਾਪ ਖੁੱਲ੍ਹੀ ਹੁੰਦੀ ਹੈ, ਕਿਉਂਕਿ ਆਪਣਾ ਸਿਲਾਈ ਦਾ ਵੀ ਕੰਮ ਹੈ ਜੀ, ਤੇ ਕਈ ਵਾਰੀ ਚਲੋ ਕਿਤੇ ਗਏ ਆਏ ਹੁੰਦੇ ਆ, ਉਹਦੇ ਕਰਕੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਆਜੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਕੋਟਨ ਦੁਪੱਟਾ, ਨਾਲ ਹੀ ਆਪਾਂ ਰੇਟ ਦੱਸਾਂਗੇ ਤੇ ਨਾਲ ਹੀ ਜਿਹੜਾ ਹੈਗਾ ਆਪਾਂ ਕੱਪੜਾ ਦਿਖਾਵਾਂਗੇ। ਦੋ ਵੀਡੀਓ ਦਵਾਂਗੇ ਆਪਾਂ, ਕੱਪੜਾ ਆਪਣੇ ਕੋਲੇ ਬਹੁਤ ਜ਼ਿਆਦਾ ਆਇਆ, ਦੋ ਵੀਡੀਓ ਦਵਾਂਗੇ ਆਪਾਂ। ਪਹਿਲਾ ਪਾਰਟ ਦਵਾਂਗੇ ਵੀਡੀਓ ਦਾ, ਫਿਰ ਇੱਕ ਪਾਰਟ ਹੋਰ ਦਵਾਂਗੇ। ਤੇ ਹੁਣ ਆਪਾਂ ਤੁਹਾਡੇ ਨਾਲ ਕਾਟਨ ਦੁਪੱਟੇ ਤੋਂ ਸਟਾਰਟਿੰਗ ਕਰਦੇ ਹਾਂ। ਲਓ ਜੀ, ਜਿਵੇਂ ਆਪਣੇ ਕੋਲੇ ਕਾਟਨ ਦੁਪੱਟਾ ਸਟਾਰਟ ਹੋ ਜਾਂਦਾ ਜੀ 300 ਤੋਂ। 300 ਤੋਂ ਤੁਹਾਨੂੰ ਸਾਡੇ ਕੋਲੋਂ ਕੋਟਨ ਦੁਪੱਟਾ ਸੂਟ ਮਿਲ ਜੂਗਾ। ਕੋਟਨ ਦੁਪੱਟਾ ਸੂਟ ਨੇ ਇਹ ਥੋੜ੍ਹੇ ਜਿਹੇ ਜਿਵੇਂ ਦੇਣ ਲੈਣ ਜੇ ਚ ਕੰਮ ਆ ਜਾਂਦੇ ਨੇ। ਵੈਸੇ ਤਾਂ ਤੁਸੀਂ ਸਿਲਾਈ ਵੀ ਕਰਾ ਸਕਦੇ ਹੋ, ਵੈਸੇ ਦੇਣ ਲੈਣ ਵਾਸਤੇ ਇਹ ਜ਼ਿਆਦਾ ਵਿਕਦੇ ਆ। ਕਾਟਨ ਦਾ ਦੁਪੱਟਾ ਹੁੰਦਾ ਇਹਦੇ ਵਿੱਚ ਪ੍ਰਿੰਟ, ਤੇ ਆਲ ਓਵਰ 5 ਮੀਟਰ ਸੂਟ ਹੁੰਦਾ। ਉਸ ਤੋਂ ਬਾਅਦ ਆਪਣੇ ਕੋਲੇ ਮਿਲ ਜਾਣਗੇ ਜੀ ਟਾਈ ਐਂਡ ਡਾਈ ਦੇ ਸੂਟ, ਕਾਟਨ ਦੁਪੱਟਾ ਤੇ ਟਾਈ ਐਂਡ ਡਾਈ ਦਾ ਸੂਟ। ਦੇਖੋ, ਇਹ ਵਾਲੇ ਸੂਟ ਹੁੰਦੇ ਆ, ਇਹ ਵੀ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ, ਜਿਵੇਂ ਮਰਜ਼ੀ ਤੁਸੀਂ ਖਰੀਦ ਸਕਦੇ ਹੋ। 450 ਦੀ ਰੇਂਜ ਤੋਂ ਸ਼ੁਰੂ ਹੋ ਕੇ 450, 500 ਦੀ ਰੇਂਜ ਦੇ ਵਿੱਚ ਮਿਲ ਜਾਣਗੇ ਟਾਈ ਐਂਡ ਡਾਈ ਦੇ। ਇੱਕ ਆਪਣੇ ਕੋਲੇ ਕਾਟਨ ਦੁਪੱਟਾ ਸੂਟ ਇਹ ਵੀ ਹੁੰਦੇ ਆ ਜੀ, ਇਹ ਕੱਪੜਾ ਬਹੁਤ ਜ਼ਿਆਦਾ ਵਧੀਆ। ਦੇਖੋ, ਆਲ ਓਵਰ ਸੂਟ ਹੈ ਇਹ ਵਾਲਾ, ਦੇਖੋ ਬਹੁਤ ਜ਼ਿਆਦਾ ਵਧੀਆ, ਮਲਿਆਈ ਵਰਗਾ ਜਿਵੇਂ ਆਪਾਂ ਕਹਿ ਦਈਏ ਕੱਪੜਾ ਹੈਗਾ ਆ। ਇਹ 500 ਦੀ ਰੇਂਜ 'ਚ ਹੈਗਾ ਜੀ ਸੂਟ। ਆ ਦੇਖੋ, ਫੁੱਲ ਸਾਈਜ਼ ਦਾ ਕਾਟਨ ਦਾ ਦੁਪੱਟਾ।
ਜਿਹੜਾ ਹੈਗਾ ਪਿਓਰ ਮਲਮਲ ਦਾ। ਆ ਦੇਖੋ, ਇਹ ਵਾਲਾ ਇਹਦੇ ਵਿੱਚ ਦੁਪੱਟਾ ਹੈਗਾ ਜੀ। 500-500 ਦੀ ਰੇਂਜ 'ਚ ਤੁਹਾਨੂੰ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਮਿਲ ਜੂਗੀ। 450, 500, 600 ਦੀ ਰੇਂਜ ਤੱਕ ਜਿਵੇਂ ਮਰਜ਼ੀ ਤੁਸੀਂ ਹੰਢਾਉਣ ਵਾਲੇ ਸੂਟ ਲੈ ਸਕਦੇ ਹੋ। ਆ ਦੇਖੋ, ਇਹਨਾਂ ਦੇ ਵਿੱਚ ਪਿਓਰ ਵਧੀਆ, ਪੂਰੇ ਵਧੀਆ ਕਾਟਨ ਦੇ ਦੁਪੱਟੇ ਹੈਗੇ ਆ, ਪ੍ਰਿੰਟ ਬਣਿਆ ਹੋਇਆ। ਦੇਖੋ, ਸੂਟ ਦਾ ਪ੍ਰਿੰਟ ਵੀ ਦਿਖਾਉਣੇ ਤੁਹਾਨੂੰ, ਬਰੀਕ ਪ੍ਰਿੰਟ ਦੇ ਵਿੱਚ ਬਣਿਆ ਹੋਇਆ। ਇਹਦੇ 'ਚ ਤੁਹਾਨੂੰ ਕਲਰ ਡਿਜ਼ਾਈਨ ਸਾਡੇ ਕੋਲ ਬਹੁਤ ਮਿਲ ਜਾਣਗੇ। ਕਲਰ ਡਿਜ਼ਾਈਨ ਜਿਹੜੇ ਹੈਗੇ ਨੇ, ਤੁਸੀਂ ਜਿਵੇਂ ਦੇ ਮਰਜ਼ੀ ਖਰੀਦ ਸਕਦੇ ਹੋ, 500 ਦੀ ਰੇਂਜ ਦੇ ਵਿੱਚ ਹੈਗੇ ਆ। ਉਸ ਤੋਂ ਬਾਅਦ ਆ ਦੇਖੋ, ਇਹ ਵੀ ਉਹਦੇ ਨਾਲ ਦੇ ਜੀ, ਜਿਵੇਂ ਲਵੰਡਰ ਕਲਰ ਚੱਲ ਰਿਹਾ ਹੈ ਨਾ ਅੱਜ ਕੱਲ੍ਹ, ਲਵੰਡਰ ਕਲਰ ਦੇ ਵਿੱਚ ਆਪਣੇ ਕੋਲ ਕਾਫੀ ਮਾਲ ਆਇਆ ਹੋਇਆ। ਤੇ ਉਸ ਤੋਂ ਬਾਅਦ ਆਪਣੇ ਕੋਲੇ ਹੁੰਦੇ ਨੇ ਜੀ ਇਹ ਵਾਲੇ ਦੁਪੱਟਾ ਸੂਟ, ਕੋਟਨ ਦੁਪੱਟਾ ਸੂਟ। ਆ ਦੇਖੋ, ਕਾਫੀ ਸੂਟ ਆ, ਇੱਕ ਸੂਟ ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾਵਾਂਗੇ। ਆਪਣੇ ਕੋਲੇ ਜਿਹੜੇ ਹੈਗੇ ਕੋਟਨ ਦੇ ਦੁਪੱਟਾ ਸੂਟ ਹੈਗੇ ਜੀ, ਆਰੀ ਵਰਕ ਦੁਪੱਟਾ ਸੂਟ ਵੀ ਹੈਗੇ ਜਿਨ੍ਹਾਂ ਦੇ ਉੱਪਰ ਆਰੀ ਵਰਕ ਹੋਇਆ ਹੋਇਆ। ਦੇਖੋ, ਇਹਨਾਂ ਦੇ ਸਾਰਿਆਂ ਦੇ ਜਿਹੜੇ ਹੈਗੇ ਅਲੱਗ-ਅਲੱਗ ਕਲਰ ਹੈਗੇ ਆ, ਚਾਰ ਚਾਰ ਕਲਰ ਹਰੇਕ ਚ ਹੁੰਦੇ ਆ। ਆ ਦੇਖੋ, ਇੱਕ ਇਹ ਪਿਆ ਗਾਜਰੀ ਕਲਰ, ਇਹ ਲਵੰਡਰ ਕਲਰ ਹੋ ਗਿਆ, ਗ੍ਰੇ ਕਲਰ ਹੋ ਗਿਆ, ਇਹ ਹੋ ਗਿਆ ਫਰੋਜੀ ਕਲਰ। ਆ ਦੇਖੋ, ਆਪਾਂ ਇੱਕ ਸੂਟ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ ਵੀ ਇਹਦਾ ਕਿੱਦਾਂ ਦਾ ਪ੍ਰਿੰਟ ਬਣਿਆ ਹੋਇਆ। ਇਹ ਤੁਹਾਨੂੰ ਸਾਡੇ ਕੋਲ 500 ਦੀ ਰੇਂਜ 'ਚ ਮਿਲਣਗੇ ਜੀ। ਪੂਰਾ ਵਧੀਆ ਪਾ ਕੇ ਹੰਢਾਉਣ ਵਾਲਾ ਕੱਪੜਾ ਹੈਗਾ, ਜਿਵੇਂ ਮਰਜ਼ੀ ਤੁਸੀਂ ਪਾ ਕੇ ਹੰਢਾਓ, ਪੂਰਾ ਵਧੀਆ ਕੂਲਾ ਕੱਪੜਾ ਹੈਗਾ, ਕੋਈ ਇਹੋ ਜਿਹੀ ਇਹਦੀ ਹੈ ਨਹੀਂ ਜੀ ਲਾਂਭੇ ਵਾਲੀ ਗੱਲ। ਆਹ ਦੇਖੋ, ਇਹ ਵਾਲਾ ਹੈਗਾ ਜੀ ਕਮੀਜ਼। ਆਹ ਦੇਖੋ, ਇਹ ਵਾਲਾ ਕਮੀਜ਼ ਹੈਗਾ, ਦੇਖੋ ਨਾਲ ਸੀਸਾ ਲੱਗਿਆ ਹੋਇਆ ਜੀ, ਆਰੀ ਵਰਕ ਹੋਇਆ ਹੋਇਆ। ਦੇਖੋ, ਥ੍ਰੈਡ ਵਰਕ ਤੇ ਆਰੀ ਵਰਕ, ਨਾਲ ਇਹਦੇ ਪਲੇਨ ਜਿਹੜੀ ਹੈਗੀ ਸਲਵਾਰ, ਆਹ ਇਹਦੀ ਹੈਗੀ ਸਲਵਾਰ ਜੀ। ਆਹ ਇਹਦਾ ਹੈਗਾ ਫੁੱਲ ਸਾਈਜ਼ ਦਾ ਕੋਟਨ ਦਾ ਦੁਪੱਟਾ। ਰੇਟ ਜਿਹੜੇ ਹੁੰਦੇ ਨੇ ਆਪਣੇ ਸਹੀ ਹੁੰਦੇ ਨੇ ਜੀ, ਬਿਲਕੁਲ ਸਹੀ ਰੇਟ ਹੁੰਦੇ ਨੇ। ਬਹੁਤ ਜ਼ਿਆਦਾ ਕੱਪੜਾ ਆਪਣਾ ਜਿਹੜਾ ਹੈਗਾ ਸੇਲ ਹੁੰਦਾ ਆ। ਤੇ 300 ਤੋਂ ਲੈ ਕੇ 600 ਦੀ ਰੇਂਜ ਤੱਕ, 300, 400, 500, 600 ਦੀ ਰੇਂਜ ਤੱਕ ਤੁਸੀਂ ਸਾਡੇ ਤੋਂ ਕੋਟਨ ਦੁਪੱਟਾ ਸੂਟ ਖਰੀਦ ਸਕਦੇ ਹੋ। ਜਿੱਦਾਂ ਦਾ ਤੁਸੀਂ ਰੇਟ ਲਾਉਣਾ ਚਾਹੁੰਦੇ ਹੋ, ਉੱਦਾਂ ਦਾ ਹੀ ਤੁਸੀਂ ਖਰੀਦ ਸਕਦੇ ਹੋ। ਦੇਖੋ, ਹਜੇ ਮੈਂ ਖੋਲ੍ਹਿਆ ਹੀ ਆ। ਆਹ ਦੇਖੋ, ਆਹ ਫੋਟੋ ਬਣੀ ਹੋਈ ਹੈ ਉੱਪਰ। ਬਹੁਤ ਜ਼ਿਆਦਾ ਸੋਹਣੇ ਸੂਟ ਆ। ਕਲਰ ਡਿਜ਼ਾਈਨ ਇਹਨਾਂ ਦੇ ਵਿੱਚ ਤੁਹਾਨੂੰ ਸਾਡੇ ਕੋਲੋਂ ਅਲੱਗ-ਅਲੱਗ ਮਿਲ ਜਾਣਗੇ ਜੀ। ਉਸ ਤੋਂ ਬਾਅਦ ਆਉਂਦੇ ਆ ਜੀ ਆਪਣੇ ਕੋਲੇ, ਦੇਖੋ, ਕੋਟਨ ਦਾ ਦੁਪੱਟਾ ਸੂਟ। ਇਹਦੇ ਵਿੱਚ ਵੀ ਚਾਰ ਰੰਗ ਨੇ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ, ਫਿਰ ਆਪਾਂ ਤੁਹਾਨੂੰ ਕਲਰ ਦਿਖਾਵਾਂਗੇ। ਆ ਦੇਖੋ, ਪਹਿਲਾਂ ਆਪਾਂ ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਇਹ ਬਿਲਕੁਲ ਜਿਹੜਾ ਹੈਗਾ ਜੀ ਬਹੁਤ ਵਧੀਆ ਵਾਲਾ ਕੱਪੜਾ ਹੈ, ਮਲਾਈ ਵਰਗਾ ਕੱਪੜਾ ਹੈਗਾ ਜਿਵੇਂ ਕਹਿ ਦਈਏ। ਜਿਵੇਂ ਮੇਰੀਆਂ ਭੈਣਾਂ ਡੇਲੀ ਹਨਾ ਕੋਈ ਸਰਵਿਸ ਵਗੈਰਾ ਕਰਦੀਆਂ ਨੇ, ਉਹਨਾਂ ਦੇ ਲਈ ਬਹੁਤ ਬੈਸਟ ਹੈ ਇਹ ਸੂਟ। ਜਿਹੜਾ ਹੈਗਾ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਕੂਲਾ ਕੱਪੜਾ ਹੈਗਾ। ਇਹ ਗਲਾ ਬਣਿਆ ਹੋਇਆ ਹੈ, ਨੀਚੇ ਘੇਰਾ ਬਣਿਆ ਹੋਇਆ, ਦੇਖੋ ਬਾਰਡਰ ਬਣਿਆ ਹੋਇਆ, ਨੀਚੇ ਵਾਲਾ ਗਲਾ ਬਣਿਆ ਹੋਇਆ, ਸਾਈਡ ਤੇ ਜਿਹੜੀਆਂ ਹੈਗਾ ਬਾਹਾਂ ਬਣੀਆਂ ਹੋਈਆਂ ਨੇ। ਬੈਕ ਵੀ ਜਿਹੜਾ ਹੈਗਾ ਦੇਖੋ, ਬੈਕ ਤੇ ਵੀ ਜਿਹੜਾ ਹੈਗਾ ਬਾਰਡਰ ਬਣਿਆ ਹੋਇਆ। ਇਹ ਵਾਲੀ ਜਿਹੜੀ ਹੈਗੀ ਇਹਦੀ ਸਲਵਾਰ, ਇਹ ਇਹਦਾ ਹੈਗੀ ਜੀ ਸਲਵਾਰ, ਇਹ ਵਾਲਾ ਹੈਗਾ ਇਹਦਾ ਦੁਪੱਟਾ, ਪੂਰੇ ਫੁੱਲ ਸਾਈਜ਼ ਦਾ ਦੁਪੱਟਾ। ਇਹ ਨਹੀਂ ਹੈਗਾ ਦੁਪੱਟੇ ਜਿਵੇਂ ਮਰਜ਼ੀ ਤੁਸੀਂ ਬਾਅਦ ਚੋਂ ਦੇਖੋ, ਦੁਪੱਟਾ ਮੇਰੇ ਹੱਥ 'ਚ ਵੀ ਨਹੀਂ ਆ ਰਿਹਾ, ਬਹੁਤ ਜ਼ਿਆਦਾ ਬੜਾ ਦੁਪੱਟਾ ਹੈ। ਐਡੀ ਵੱਡੀ ਜਿਵੇਂ ਚਾਦਰ ਹੁੰਦੀ ਹੈਗੀ ਉਦਾਂ ਦਾ ਦੁਪੱਟਾ ਹੈਗਾ, ਬਹੁਤ ਹੀ ਜ਼ਿਆਦਾ ਕੂਲਾ ਕੱਪੜਾ। ਦੇਖੋ ਚਾਹੇ ਮੁੱਠੀ ਦੇ ਵਿੱਚ ਲਓ, ਇਕੱਠਾ ਕਰਕੇ ਲੈ ਲਓ, ਲਓ ਦੁਪੱਟੇ ਨੂੰ ਚਾਹੇ ਤੁਸੀਂ ਮੁੱਠੀ ਦੇ ਵਿੱਚ ਇਕੱਠਾ ਕਰ ਸਕਦੇ ਹੋ, ਇੰਨਾ ਵਧੀਆ ਦੁਪੱਟਾ ਹੈ। ਇਹਦਾ ਜਿਹੜਾ ਹੈਗਾ ਸਕਾਈ ਬਲੂ ਕਲਰ ਆ ਗਿਆ, ਇਹ ਵਾਲਾ ਹੈ ਦੇਖੋ ਜੀ ਸਕਿਨ ਜਿਹਾ ਕਲਰ ਆ ਗਿਆ, ਇਹ ਵਾਲਾ ਮਾਊਸ ਜਿਹਾ ਕਲਰ ਆ ਗਿਆ, ਵੈਸੇ ਤਾਂ ਗ੍ਰੇ ਹੈ, ਥੋੜਾ ਜਿਹਾ ਮਾਊਸ ਟਾਈਪ ਜੇ ਹੈ। ਇਹ ਵਾਲਾ ਆ ਗਿਆ ਜੀ ਪਿਸਤਾ ਜਿਹਾ ਕਲਰ, ਅੰਗੂਰੀ ਜਿਹਾ ਕਲਰ ਕਹਿ ਦਈਏ ਆਪਾਂ, ਪਿਸਤੇ ਤੋਂ ਥੋੜਾ ਜਿਹਾ ਡਾਰਕ ਆ ਗਿਆ। ਇਹਨਾਂ ਦੇ ਵੀ ਜਿਹੜੇ ਹੈਗੇ ਚਾਰ ਚਾਰ ਕਲਰ ਆਪਣੇ ਕੋਲੋਂ ਸਾਰੇ ਮਿਲ ਜਾਣਗੇ ਤੁਹਾਨੂੰ, ਜਿੰਨੇ ਮਰਜ਼ੀ ਸਾਡੇ ਕੋਲੋਂ ਖਰੀਦ ਸਕਦੇ ਹੋ। ਜੇ ਤੁਹਾਨੂੰ ਨਹੀਂ ਵੀ ਕੁਝ ਪਤਾ ਲੱਗਦਾ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਆਪਣੇ ਕੋਲੇ ਮਾਲ ਜਿਹੜਾ ਹੈਗਾ ਹਰ ਇੱਕ ਹਫਤੇ ਦੇ ਹਫਤੇ ਮਾਲ ਆਉਂਦਾ ਹੈ ਆਪਣੇ ਕੋਲੇ। ਇੱਕ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਜੀ ਇਹ ਵਾਲੇ ਸੂਟ। ਇਹ ਜਿਹੜੇ ਹੈਗੇ ਮਸਲੀਨ ਕਾਟਨ ਦੇ ਸੂਟ ਨੇ ਜੀ, ਮਸਲੀਨ ਕਾਟਨ ਦੇ ਸੂਟ ਨੇ। ਤੁਸੀਂ ਸਾਡੀ ਦੁਕਾਨ ਤੇ ਆ ਕੇ ਤਸੱਲੀ ਕਰਕੇ ਕੱਪੜਾ ਖਰੀਦੋ ਜੀ। ਅਸੀਂ ਤਾਂ ਸਹੀ ਦੱਸਦੇ ਹਾਂ, ਕਈ ਵਾਰੀ ਗਾਹਕ ਕੁਛ ਹੋਰ ਸਮਝ ਜਾਂਦਾ ਹੈ ਨਾ। ਆਪਾਂ ਕਿਸੇ ਨੂੰ ਵੀ ਧੋਖੇ ਧੜੀ ਦੇ ਵਿੱਚ ਰੱਖ ਕੇ ਕੱਪੜਾ ਨਹੀਂ ਵੇਚਦੇ ਹੈਗੇ। ਤੁਸੀਂ ਇੱਕ ਵਾਰੀ ਸ਼ਾਪ ਤੇ ਆਓ, ਮਾਲ ਚੈੱਕ ਕਰੋ, ਕੱਪੜਾ ਚੈੱਕ ਕਰੋ, ਫਿਰ ਲੈ ਕੇ ਜਾਓ, ਸਾਨੂੰ ਕੋਈ ਉਹ ਨਹੀਂ ਹੈਗਾ। ਦੇਖੋ ਇਹ ਵਾਲੇ ਹੈਗੇ ਜੀ ਕਾਟਨ ਮਸਲੀਨ ਦੇ, ਮਸਲੀਨ ਕਾਟਨ ਦੇ ਸੂਟ। ਦੇਖੋ ਨਾਲ ਸਟੋਨ ਵਰਕ ਦਾ ਕੰਮ ਹੋਇਆ ਹੋਇਆ, ਘੇਰੇ ਦਾ ਵਰਕ ਕੰਮ ਹੋਇਆ ਹੋਇਆ, ਪ੍ਰਿੰਟਡ ਬਹੁਤ ਜ਼ਿਆਦਾ ਸੋਹਣੇ ਡਿਜੀਟਲ ਪ੍ਰਿੰਟ ਦੇ ਸੂਟ ਹੈਗੇ ਆ ਜੀ। ਇਹ ਇਹਨਾਂ ਦੀਆਂ ਹੈਗੀਆਂ ਸਲਵਾਰਾਂ, ਇਹਦੇ ਨਾਲ ਦੇ ਵੀ ਤੁਹਾਨੂੰ ਸਾਡੇ ਕੋਲੋਂ ਸੂਟ ਕਾਫੀ ਮਿਲ ਜਾਣਗੇ। ਇਹ ਦੇਖੋ ਕਿੰਨਾ ਸੋਹਣਾ ਡਿਜੀਟਲ ਪ੍ਰਿੰਟ ਦੇ ਜਿਹੜੇ ਹੈਗੇ ਦੁਪੱਟੇ ਹੈਗੇ ਆ। ਦੁਪੱਟਾ ਇਹਦਾ ਵੀ ਪੂਰਾ ਫੁੱਲ ਸਾਈਜ਼, ਜਿਵੇਂ ਮਰਜ਼ੀ ਤੁਸੀਂ ਇਹ ਦੁਪੱਟੇ ਕੁੱਟ-ਕੁੱਟ ਹੰਢਾਵੋਗੇ ਜੀ, ਤੁਹਾਡਾ ਜੀ ਲਹਿ ਜਾਊਗਾ, ਪਰ ਦੁਪੱਟੇ ਨਹੀਂ ਖਰਾਬ ਹੋਣਗੇ। ਜਿੱਦਾਂ ਮਰਜ਼ੀ ਤੁਸੀਂ ਇਹ ਦੁਪੱਟੇ ਹੰਢਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ।
ਮਹਿੰਗੀ ਸਸਤੀ ਰੇਂਜ ਦੇ ਆਪਣੇ ਕੋਲੋਂ ਸਾਰੇ ਸੂਟ ਮਿਲ ਜਾਣਗੇ ਜੀ। ਆ ਦੇਖੋ, ਇਹ ਵੀ ਜਿਵੇਂ ਕੋਟਨ ਦੁਪੱਟਾ ਸੂਟ ਹੈਗਾ, ਕਿਸੇ ਨੇ ਕਿਵੇਂ ਦਾ ਲੈਣਾ ਹੁੰਦਾ, ਕਿਸੇ ਨੇ ਕਿਵੇਂ ਦਾ। ਇਹ ਵੀ ਕੋਟਨ ਦੁਪੱਟਾ ਸੂਟ, ਇਹਦੇ ਨਾਲ ਦੇ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਜੀ। ਇੱਕ ਆਪਣੇ ਕੋਲ ਇਹ ਵਾਲੇ ਹੁੰਦੇ ਨੇ ਜੀ ਮਾਈਆਂ ਵਾਲੇ, ਚਿਕਨ ਦਾ ਕਮੀਜ਼ ਹੁੰਦਾ ਹੈ, ਸਾਫ ਸਲਵਾਰ। ਇਹ ਸੂਟ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ, ਕਲਰ ਵਗੈਰਾ ਸਾਰੇ 'ਚ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ। ਇੱਕ ਆਪਣੇ ਕੋਲੇ ਆਏ ਨੇ ਜੀ ਇਹ ਵਾਲੇ ਸੂਟ, ਇਹ ਥੋੜ੍ਹੇ ਜਿਹੇ 500 ਤੋਂ ਪਲੱਸ ਰੇਂਜ ਹੈ ਜੀ, ਇਹਨਾਂ ਦੇ ਉੱਪਰ ਦੀ ਰੇਂਜ ਆ ਗਈ। ਇਹ ਵਾਲੇ ਹੈਗੇ ਜੀ ਦੁਪੱਟੇ, ਦੇਖੋ ਪੇਂਟ ਕਰੇ ਹੋਏ ਦੁਪੱਟੇ ਨੇ, ਪੇਂਟ ਕਰੇ ਹੋਏ ਸੂਟ ਨੇ। ਦੇਖੋ ਇਹ ਵਾਲੇ ਹੈਗੇ ਜੀ ਪੇਂਟ ਕਰਿਆ ਹੋਇਆ, ਦੇਖੋ ਪੇਂਟ ਕਰਿਆ ਹੋਇਆ ਦੁਪੱਟਾ, ਬਹੁਤ ਹੀ ਜ਼ਿਆਦਾ ਫੁੱਲ ਸਾਈਜ਼ ਦੇ ਜਿਹੜੇ ਹੈਗੇ ਦੁਪੱਟੇ ਹੈਗੇ ਆ। ਕਮੀਜ਼ ਵੀ ਦਿਖਾਉਣੇ ਆ ਤੁਹਾਨੂੰ, ਦੇਖੋ ਜਿੱਦਾਂ ਕਿ ਲੈਸ ਲੱਗੀ ਲਗਾਈ ਆ। ਦੇਖੋ ਜੀ, ਜਿੱਦਾਂ ਮੇਰੇ ਭੈਣਾਂ ਇਹ ਲੈਸ ਤਿਆਰ ਕਰਾਉਂਦੀਆਂ ਨੇ ਬੁਟੀਕ ਤੇ, ਅਸੀਂ ਵੀ ਕਰਦੇ ਹਾਂ ਲੈਸ ਲਾ ਕੇ ਵਾਲੇ ਸੂਟ। ਆਪਣੀ ਇਹਨਾਂ ਦੀ ਸਿਲਾਈ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਲੈਸਾਂ ਦਾ ਜਿਹੜਾ ਹੈਗਾ ਐਕਸਟਰਾ ਹੋ ਜਾਂਦਾ ਜੀ। ਆ ਦੇਖੋ ਗਲੇ ਤੇ ਜਿਹੜਾ ਹੈਗਾ ਥਰੈਡ ਵਰਕ, ਕਰਾਚੀ ਵਰਕ ਜੈ, ਤੇ ਇਹਦੀ ਸਾਫ ਜਿਹੜੀ ਹੈਗੀ ਸਲਵਾਰ ਹੈਗੀ ਹੈ ਪਿਓਰ ਕਾਟਨ ਦੀ, ਪੇਂਟ ਕਰਿਆ ਹੋਇਆ, ਦੇਖੋ ਹਲਕਾ ਹਲਕਾ ਵਿੱਚ ਪੇਂਟ ਹੈਗਾ, ਸਾਰੇ ਸੂਟ ਦੇ ਵਿੱਚ ਪੇਂਟ ਹੈਗਾ ਆ। ਇਹ ਵੀ ਤੁਸੀਂ ਸਾਡੇ ਕੋਲੋਂ ਸੂਟ ਖਰੀਦ ਸਕਦੇ ਹੋ। ਇਹ 500 ਤੋਂ ਜਿਹੜੇ ਹੈਗੇ ਥੋੜ੍ਹੀ ਜਿਹੀ ਉੱਪਰ ਰੇਂਜ ਆ ਗਈ। ਪਾਰਟੀ ਵੇਅਰ ਸੂਟ ਜਿੱਦਾਂ ਕਿ ਬਾਹਰ ਅੰਦਰ ਪਾਉਣ ਵਾਲੇ ਨੇ। ਆਹ ਦੇਖੋ, ਉਸ ਤੋਂ ਬਾਅਦ ਸਾਡੇ ਕੋਲੇ ਇਹ ਵਾਲੇ ਸੂਟ ਆ ਗਏ, ਪਾਰਟੀ ਵੇਅਰ ਸੂਟ ਆ ਜਾਣਗੇ ਇੱਦਾਂ ਦੇ। ਆਹ ਦੇਖੋ, ਇਹ ਵੀ ਸੂਟ ਸਾਰੇ ਹੈਗੇ ਨੇ ਜੀ ਕਾਟਨ ਦੇ, ਕਾਟਨ ਦੇ ਸੂਟ ਹੈਗੇ ਨੇ। ਦੇਖੋ ਉੱਪਰ ਵੀ ਫਲਾਵਰ ਬਣਿਆ ਹੋਇਆ, ਘੇਰਾ ਵੀ ਬਣਿਆ ਹੋਇਆ, ਦੁਪੱਟਾ ਜਿਹੜਾ ਹੈਗਾ ਮਸਲੀਨ ਦਾ ਪੱਟੀ ਲੱਗ ਕੇ ਬਣਿਆ ਹੋਇਆ, ਪੱਟੀ ਲਾ ਕੇ ਦੁਪੱਟਾ ਬਣਿਆ ਹੋਇਆ ਜੀ ਮਸਲੀਨ ਦਾ। ਐਵੇਂ ਦੇ ਵੀ ਸੂਟ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਸੂਟ ਜਿਵੇਂ ਅਲੱਗ-ਅਲੱਗ ਰੇਂਜਾਂ 'ਚ ਹੁੰਦੇ ਨੇ ਜੀ, 900, 1000 ਇੱਦਾਂ ਹੁੰਦੇ ਆ, 1500 ਤੱਕ ਤੁਸੀਂ ਇਹੋ ਜਿਹੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਐਵੇਂ ਦੇ ਸੂਟ ਆਪਾਂ ਨੂੰ ਤੁਹਾਨੂੰ ਸਾਡੇ ਕੋਲੋਂ ਕਾਫੀ ਮਿਲ ਜਾਣਗੇ। ਆਹ ਦੇਖੋ ਜਿਵੇਂ ਆਹ ਪਏ ਆ। ਬਾਕੀ ਆਪਣੇ ਕੋਲੇ ਹੁੰਦੇ ਨੇ ਜੀ ਕੁੜਤੇ ਪਜਾਮੇ, ਕਾਟਨ ਦੇ ਦੁਪੱਟੇ, ਆਪਣੇ ਕੋਲੇ ਹਰ ਇੱਕ ਵੈਰਾਈਟੀ ਮਿਲਦੀ ਹੈ। ਰੁਮਾਲਾ ਸਾਹਿਬ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਜਿਵੇਂ ਕਿ ਡਬਲ ਬੈੱਡ ਦੀਆਂ ਚਾਦਰਾਂ। ਆਹ ਦੇਖੋ ਇਹ ਕੁੜਤੇ ਪਜਾਮੇ ਜਿਹੜਾ ਹੈਗਾ 40 ਕੁ ਰੁਪਏ ਮੀਟਰ ਹੁੰਦਾ ਜੀ, 200 ਰੁਪਏ ਦਾ ਜਿਹੜਾ ਹੈਗਾ ਸੂਟ ਬਣ ਜਾਂਦਾ ਆ। ਆਹ ਦੇਖੋ ਤੁਸੀਂ ਇਹ ਵੀ ਸਾਡੇ ਕੋਲੋਂ ਲੈ ਸਕਦੇ ਹੋ। ਇਹ ਵਾਲੇ ਜਿਵੇਂ ਕਿ ਕੰਮ ਧੰਦੇ 'ਚ ਪਾਉਣ ਨੂੰ ਕੁੜਤਾ ਪਜਾਮਾ ਇਹਦਾ ਬਹੁਤ ਵਧੀਆ ਚੱਲਦਾ ਆ। ਤੇ ਉਸ ਤੋਂ ਉੱਪਰ ਆ ਜਾਂਦੇ ਨੇ ਜੀ ਲੀਜੀ ਬੀਜੀ ਦੇ। ਆਹ ਦੇਖੋ ਅਜੇ ਕਟਿੰਗ ਕਰਨੇ ਵਾਲੇ ਰਹਿੰਦੇ ਆ ਸੂਟ। ਲੀਜੀ ਬੀਜੀ ਦੇ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। 200 ਤੋਂ ਸ਼ੁਰੂ ਹੋ ਕੇ ਜੀ ਕੁੜਤਾ ਪਜਾਮਾ ਆਪਣੇ ਕੋਲੇ 500 ਦੀ ਰੇਂਜ ਤੱਕ ਹੁੰਦਾ ਆ। ਆ ਦੇਖੋ, ਜਿਵੇਂ ਥੋੜੇ ਜਿਹੇ ਬਾਹਰ ਅੰਦਰ ਪਾਉਣ ਵਾਲੇ ਉਸ ਤੋਂ ਵੀ ਜ਼ਿਆਦਾ ਵਧੀਆ ਆ ਜਾਣਗੇ ਕੁੜਤੇ ਪਜਾਮੇ। ਜਿਹੜੀ ਮਰਜ਼ੀ ਰੇਂਜ ਦਾ ਤੁਸੀਂ ਸਾਡੇ ਤੋਂ ਕੁੜਤਾ ਪਜਾਮਾ ਖਰੀਦ ਸਕਦੇ ਹੋ। ਲਓ ਜੀ, ਇਹ ਵੀਡੀਓ ਜ਼ਿਆਦਾ ਲੰਬੀ ਹੋ ਜੂ, ਆਪਾਂ ਇੱਕ ਵੀਡੀਓ ਹੋਰ ਦਵਾਂਗੇ ਜਿਹੜੀ ਪਿਓਰ ਦੁਪੱਟਾ ਚ ਆਈ ਆਪਣੇ ਕੋਲੇ। ਨਾਲ ਆਪਣੇ ਕੋਲੇ ਪਿਓਰ ਦੁਪੱਟਾ ਆਏ ਨੇ ਕੱਪੜੇ, ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਇੱਕ ਵੀਡੀਓ ਹੋਰ ਸ਼ੂਟ ਕਰਦੇ ਆ, ਉਹ ਇਸ ਤੋਂ ਬਾਅਦ ਆਊਗੀ ਵੀਡੀਓ। ਹੋ ਸਕਦਾ ਪਹਿਲਾਂ ਆ ਜਾਏ ਜਾਂ ਬਾਅਦ ਆ ਜਾਏ, ਦੇਖਦੇ ਆ ਫਿਰ। ਤੇ ਉਹ ਵੀ ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਆਪਾਂ ਦੋ ਪਾਰਟ ਦਵਾਂਗੇ ਵੀਡੀਓ ਦੇ। ਆਪਾਂ ਐਡਰੈਸ ਆਪਣਾ ਇੱਕ ਵਾਰੀ ਫੇਰ ਦੱਸਦੇ ਹਾਂ ਜੀ। ਸਾਡਾ ਪਿੰਡ ਹੈਗਾ ਬਾਦਸ਼ਾਹਪੁਰ, ਧੂਰੀ ਤੋਂ ਸ਼ੇਰਪੁਰ ਦੇ ਵਿੱਚ ਜੇ ਪੈ ਜਾਂਦਾ ਜੀ। ਜੇ ਆਲੇ ਦੁਆਲੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਸਾਈਡ ਆਪਣੇ ਰਣੀਕੇ ਪਿੰਡ ਹੈ ਜੀ, ਇੱਕ ਸਾਈਡ ਹੈਗਾ ਘਨੌਰੀ ਕਲਾਂ, ਵਿੱਚ ਆਪਣਾ ਪਿੰਡ ਪੈ ਜਾਂਦਾ। ਤੁਸੀਂ ਸਾਡੀ ਸ਼ੌਪ ਤੇ ਆ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ, ਤੇ ਜਿਹੜਾ ਹੈਗਾ ਆਪਣੇ ਸ਼ੌਪ ਦਾ ਨਾਮ ਹੈਗਾ ਜੀ Kaur Sandhu Boutique ਸੈਂਟਰ। ਤੁਸੀਂ ਇੱਥੇ ਆ ਕੇ ਬਾਦਸ਼ਾਹਪੁਰ, ਤੁਸੀਂ ਇੱਥੇ ਆ ਕੇ ਸਾਡੇ ਕੋਲ ਕੱਪੜੇ ਦੇਖ ਕੇ ਆਪਦੀ ਤਸੱਲੀ ਕਰਕੇ ਲੈ ਸਕਦੇ ਹੋ। ਜਿਹੜਾ ਮਰਜ਼ੀ ਕੱਪੜਾ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ ਜੀ। ਆਪਣੇ ਰੇਟ ਬਿਲਕੁਲ ਜਾਇਜ਼ ਹੈਗੇ ਆ, ਕਿਉਂਕਿ ਆਪਾਂ ਜ਼ਿਆਦਾ ਰੇਟ ਤਾਂ ਨਹੀਂ ਲਾਉਂਦੇ ਜੀ, ਆਪਣੀ ਘਰ ਦੇ ਵਿੱਚ ਦੁਕਾਨ ਹੈ, ਆਪਾਂ ਨੇ ਕੋਈ ਰੈਂਟ ਵਗੈਰਾ ਨਹੀਂ ਦੇਣਾ ਹੁੰਦਾ ਹਨਾ। ਆਪਾਂ ਥੋੜੇ ਜਿਹੇ ਮਾਰਜਨ ਤੇ ਹੀ ਜਿਹੜਾ ਹੈਗਾ ਆਪਣਾ ਕੱਪੜਾ ਸੇਲ ਕਰਦੇ ਹਾਂ। ਪਰਮਾਤਮਾ ਦੀ ਕਿਰਪਾ ਹੈ ਜੀ। ਇੱਕ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਮੇਰੇ ਭੈਣ ਭਾਈ ਜਿਹੜੇ ਡੇਲੀ ਵੀਡੀਓ ਵਾਚ ਕਰਦੇ ਆ ਹਨਾ। ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਸਾਡਾ ਵੀ ਫਾਇਦਾ ਹੋਵੇ, ਤੁਹਾਡਾ ਵੀ ਫਾਇਦਾ ਹੋਵੇ ਜੀ, ਕਿਉਂਕਿ ਆਪਣੇ ਸਸਤੇ ਰੇਟਾਂ ਦੇ ਵਿੱਚ ਕੱਪੜੇ ਹਨਾ, ਤੁਹਾਡੇ ਰਿਸ਼ਤੇਦਾਰ ਵੀ ਆਪਣੇ ਕੋਲੋਂ ਕੱਪੜਾ ਲੈਣ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।